ਪਿੰਡ ਆਏ ਸੀਗੇ, ਇੱਕ ਮੁੰਡੇ ਪਹਿਲੇ ਮਸ਼ੀਨ ਧੋਣ ਲੱਗੇ ਪਏ ਆ ਆਪਣੇ। ਕਹਿੰਦੇ ਘਰੇ ਹੀ ਧੋ ਲਾਂਗੇ, ਕਹਿੰਦੇ ਯਾਰ ਇਹ ਧਵਾਉਣੀ ਨਹੀਂ, ਦੂਜੀ ਤੋਂ ਉੱਥੋਂ ਧਵਾ ਲਈ ਸੀ ਡੈਗ ਤੋਂ। ਕਹਿੰਦੇ ਇਹ ਘਰੇ ਹੀ ਕੰਮ ਚੱਕ ਦਾਂਗੇ। ਬਾਕੀ ਦੇਖਦੇ ਆ ਕਿਵੇਂ ਆ ਫਿਰ ਧਵਾਈ ਦਾ ਫਰਕ ਆ ਇਹਨਾਂ ਦੀ ਪੈਂਦਾ ਕਿ ਨਹੀਂ, ਉਹਨਾਂ ਨਾਲੋਂ ਵਧੀਆ ਧੋਂਦੇ ਆ ਕਿ ਨਹੀਂ। ਬਿੱਟੂ, ਕਿਵੇਂ ਆ?
ਠੀਕ ਆ ਵੀਰੇ।
ਕਿਵੇਂ ਆ?
ਵਧੀਆ ਪੂਰਾ ਹੀ।
ਤੇਰੇ ਵਾਸਤੇ ਬਰਫ਼ ਲਿਆਂਦੀ ਆ ਮਨਾਲੀ ਤੋਂ।
ਬਰਫ਼ ਤਾਂ ਇੱਥੇ ਫਰਿੱਜ 'ਚ ਵੀ ਹੈਗੀ।
ਉਹ ਫਿਰ ਅਲੱਗ ਲਿਆਂਦੀ ਆ ਨਾ। ਦਾਗ ਦੂਗ ਬਾਹਲੇ ਜੰਮੇ ਪਏ ਆ, ਔਖੀ ਲਹਿਣਗੇ, ਲਹਿਣਗੇ ਤਾਂ। ਪਰ ਲਾਹ ਦਿੰਦੇ ਆ, ਡੀਜ਼ਲ ਮਾਰ ਕੇ ਲਾਹੁਣੇ ਆ, ਦੇਖਦੇ ਆ, ਕੰਮ ਕਰਦੇ ਆ ਵੀ ਓਕੇ। ਪਰ ਧੋਣੀ ਔਖੀ ਆ ਕੰਮ ਆ। ਇਹ ਸਿਸਟਮ ਵੱਡਾ ਬਹੁਤ ਚਲਿਆ ਜਾਂਦਾ, ਕਿਤੇ ਉੱਤੇ ਰਹਿ ਜਾਂਦਾ ਮਾੜਾ ਮੋਟਾ ਦਾਗ ਦੂਗ ਰਹੀ ਜਾਂਦੇ ਕਿਤੇ ਨਾ ਕਿਤੇ। ਇੱਕ ਜਿਹੜਾ ਵਿੱਚੋਂ ਮਿੱਟ ਮੁੱਟ ਜੰਮ ਜਾਂਦਾ, ਉਹ ਵੀ ਰਹੀ ਜਾਂਦਾ ਵਾ। ਹਾਂ ਜੀ, ਪੱਖਿਆਂ ਪੁੱਖਿਆਂ 'ਚ ਮਿੱਟੀ ਮੁੱਟੀ ਰਹਿ ਜਾਂਦੀ ਆ। ਤੇ ਹੁਣ ਸਾਰੇ ਛਾਨਣੇ ਛੂਨਣੇ ਖੋਲ੍ਹਾਂਗੇ, ਕੱਢਾਂਗੇ ਬਾਹਰ, ਫੇਰ ਕਰਾਂਗੇ ਸਾਫ਼। ਬਾਕੀ ਇਹ ਥੋੜ੍ਹਾ ਜਿਹਾ ਪਾਣੀ ਪੂਣੀ ਘੱਟ ਹੀ ਮਾਰਨਾ ਮਸ਼ੀਨ ਤੇ, ਫਿਰ ਮੂੰਗੀ ਤੇ ਵੀ ਚਲਾਉਣੀ ਆ ਆਪਾਂ, ਤਾਂ ਕਰਕੇ SMS ਲਾਉਣੇ ਆ ਇਹਨੂੰ ਲਿਆ ਕੇ ਹੁਣ। ਮੂੰਗੀ ਲਈ ਤਿਆਰ ਕਰਕੇ ਖੜ੍ਹਾਉਣੇ ਆ ਇਹਨੂੰ। ਬਾਕੀ ਸਾਡੇ ਫੋਰਮੈਨ ਸਾਹਿਬ ਆਪ ਹੀ, ਆਪ ਮੂਹਰੇ ਹੋਏ ਫੋਰਮੈਨ ਸਾਹਿਬ। ਕਹਿੰਦੇ ਚੱਕ ਦਾਂਗੇ ਕੰਮ, ਕੱਲੇ ਹੀ ਧੋ ਦਾਂਗੇ। ਬਾਕੀ ਸੀਜ਼ਨ ਬਾਬੇ ਦੀ ਕਿਰਪਾ ਨਾਲ ਵਧੀਆ ਲੱਗ ਗਿਆ, ਇਦਾਂ ਹੀ ਮਿਹਰ ਰਵੇ। ਸਰਫ ਤੇ ਡੀਜ਼ਲ ਮਿਲਾਤਾ, ਡੀਜ਼ਲ ਮਾਰਦੇ ਆ ਸਰਫ 'ਚ ਮਿਲਾ ਕੇ, ਤੇ ਲਹਿਣਗੇ ਦਾਗ ਦੂਗ ਚੱਕੇ ਜਾਣਗੇ, ਦੇਖਦੇ ਆ ਕਿ ਨਹੀਂ। ਲਓ ਜੀ, ਮਸ਼ੀਨਾਂ ਮਸ਼ੂਨਾਂ ਧੋ ਧੂ ਕੇ ਖੜ੍ਹਾਤੀਆਂ ਸਾਰੀਆਂ। ਐਂ ਬੰਦੇ ਸਾਡੇ ਸਬਜ਼ੀ ਨੂੰ ਪਾਣੀ ਲਾਈ ਜਾਂਦੇ ਆ। ਮਾਰਤਾ ਜੀ ਕਟਰ ਕੁੱਟਰ ਤੇ ਪਾਣੀ। ਮੈਂ ਥੋੜ੍ਹੀ ਟਿਕਾ ਕੇ ਨਹੀਂ ਧੋਤੀ, ਕਹਿੰਦੇ ਮੂੰਗੀ ਤੇ ਚਲਾਉਣੀ ਆ, ਕਹਿੰਦੇ ਜਿੰਨੀ ਕੁ ਧੋਤੀ ਜਾਂਦੀ ਆ ਘਰੇ ਧੋ ਲਈ। ਫਿਲਟਰ ਲਾਹਿਆ ਪਿਆ ਇਹਦਾ। ਦੂਸਰੀ ਮਸ਼ੀਨ ਕਰਤੀ ਆਪਾਂ ਗੁੱਟਕਿਆਂ ਤੇ। ਚੱਕਦਾ ਸਾਰਾ ਟਾਇਰਾਂ ਤੋਂ ਭਾਰ, ਲਾਤੀ ਇੱਕ ਸਾਈਡ ਤੇ ਕਰਕੇ। ਇਹ ਕਿ ਡਰਮ ਡਰਮ ਬਦਲੇ ਨਹੀਂ ਗੇ, ਕਹਿੰਦੇ ਰੁਕ ਕੇ ਬਦਲਨੇ ਆ। ਹੁਣ ਦਿੰਨੇ ਆ ਆਪਾਂ ਇਹਨੂੰ, ਢੱਕਦੇ ਆ ਪੂਰੀ ਚੰਗੀ ਤਰ੍ਹਾਂ ਤਰਪਾਲ ਤਰਪੂਲ, ਵੀ ਮਿੱਟ ਘੱਟਾ ਨਾ ਪਵੇ, ਕਿਉਂਕਿ ਸੰਭਾਲ ਜ਼ਰੂਰੀ ਆ, ਫੇਰ ਹੀ ਚੀਜ਼ ਬਚਦੀ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਬਾਹਰ ਖੜ੍ਹੀ ਤਾਂ ਖਰਾਬ ਹੀ ਹੋ ਜਾਂਦੀ ਆ। ਹੁਣ ਇੱਕ ਤਾਂ ਟੀਨਾਂ ਥੱਲੇ, ਉੱਤੋਂ ਦੀ ਆਪਾਂ ਤਰਪਾਲ ਦੇ ਦੇਣੀ ਆ, ਐਨ ਪੂਰੀ ਸੇਫਟੀ ਕਰਕੇ ਖੜ੍ਹਾ ਦੇਣੀ ਆ।
ਨਾਲੇ ਤਾਂ ਐਂ ਲੱਗਦਾ ਰਹਿੰਦਾ ਜਿਵੇਂ ਜਮਾਂ ਨਵੀਂ ਹੁੰਦੀ ਹੈ ਚੀਜ਼। ਅੱਗੇ ਆਪਣੀ ਤੂੜੀ ਵਾਲੀ ਵੀ ਐਂ ਹੁੰਦੀ ਸੀਗੀ, 16 ਮਾਡਲ ਸੀਗੀ। ਜਿਹੜੇ ਬਾਈ ਲੈਣ ਆਏ ਸੀਗੇ, ਜਿਨ੍ਹਾਂ ਨੂੰ ਵੇਚੀ ਸੀ, ਕਹਿੰਦੇ ਬਾਈ ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਰੰਗ ਮਾਰਿਆ ਹੁੰਦਾ, ਕਿਉਂਕਿ ਰੰਗ ਇੰਨਾ ਸਾਫ਼ ਪਿਆ ਸੀ ਉਹਦਾ, ਕਿਉਂਕਿ ਢੱਕ ਢੁੱਕ ਕੇ ਖੜਾ ਦਿੱਤੀ ਸੀਗੀ।
ਨਟ ਤੁਸੀਂ ਹੁਣ ਇਹ ਤੋਂ ਖੋਲ੍ਹਿਆ ਵਾ, ਕਿੱਥੇ ਰੱਖਤਾ?
ਚੱਲ ਬਿੱਟੂ, ਦਈਏ ਤਰਪਾਲ ਪਹਿਲਾਂ।
ਤਰਪਾਲ ਦੇ ਦਿੰਦੇ ਆ ਜੀ।
ਲੋ ਜੀ, ਧੋ ਧੋ ਕੇ ਹੁਣ ਗਲੀਸ ਮਾਰੀ ਜਾਂਦੇ ਆ, ਗਲੀਸ ਗਲੂਸ ਮਾਰ ਕੇ ਖੜਾਉਣੇ ਆ। ਬਸ ਵੈਸੇ ਤਾਂ ਚੱਲ ਹੀ ਪੈਣੀ ਆ, 20 ਕੁ ਦਿਨਾਂ ਨੂੰ ਚੱਲ ਪਊਗੀ ਮੂੰਗੀ ਤੇ।
ਹਾਂ।
SMS ਦਾ ਕਰੀਏ ਹੁਣ ਆਪਾਂ, SMS ਲਿਆਈਏ ਜਾ ਕੇ।
ਹਾਂ।
SMS ਲਵਾ ਦਈਏ। ਲੋ ਜੀ, ਫੀਡਰ ਵੀ ਲਾ ਤਾ ਆਪਾਂ। ਗਰਮੀ ਬਹੁਤ ਹੋ ਚੁੱਕੀ ਆ। ਬਿੱਟੂ ਹੁਣੀ ਗਰਮੀ 'ਚ ਕੁਮਲਾਏ ਪਏ ਆ। ਉੱਧਰ ਸਰਬ ਨੂੰ ਪਾਣੀ ਕੱਢੀ ਜਾਂਦੇ ਆ ਟੂਲਾਂ ਟਾਲਾਂ 'ਚੋਂ। ਕੱਲ੍ਹ ਧੋਣ ਕਰਕੇ ਪਾਣੀ ਪੂਣੀ ਵਿੱਚ ਵੜ ਜਾਂਦਾ ਵਾ ਸਾਰਾ, ਕਿਉਂਕਿ ਸੁਕਾ ਕੇ ਲਾਉਣਾ ਪੈਣਾ ਵਾ, ਨਹੀਂ ਤਾਂ ਮਸ਼ੀਨ ਤੁਹਾਨੂੰ ਪਤਾ ਹੀ ਹੈ ਖਰਾਬ ਛੇਤੀ ਹੋ ਜਾਊਗੀ, ਰਹੂਗੀ। ਪਾਣੀ ਪੂਣੀ ਸਾਰੇ ਦੇਖ ਕੇ ਕੱਢਦੇ ਆ ਜਿੱਥੇ ਕਿਤੇ ਵੀ ਹੈਗਾ ਵਾ। ਧੁੱਪ ਧੁੱਪ ਲਵਾਉਂਦੇ ਆ ਇਹਨੂੰ ਐਨ ਪੂਰੀ। ਬਾਕੀ ਝਾੜੂ ਝੂੜੂ ਮਾਰਨ ਲੱਗ ਗਏ ਚੋਬਰ ਆਪਣਾ, ਸਾਫ਼ ਸੂਫ ਕਰਕੇ ਐਨ ਲਾਉਂਦੇ ਆ ਫਿਰ ਟਕਾ ਕੇ। ਲੋ ਜੀ, ਕੰਮ ਕੁੰਮ ਨਿਬੇੜਤਾ ਤਰਪਾਲਾਂ ਤਰਪੂਲਾਂ ਦੇ ਕੇ। ਉੱਧਰ ਵੀ ਢੱਕਤੀ ਆ, ਫੁੱਲ ਹੀ ਪੈਕ ਕਰਤੀ ਇੱਧਰਲੀ ਮਸ਼ੀਨ ਤਾਂ। ਆਹ ਤਰਪਾਲ ਥੋੜ੍ਹੀ ਛੋਟੀ ਆ, ਵੈਸੇ ਟੀਨਾ ਥੱਲੇ ਖੜ੍ਹੀ ਆ। ਹੁਣ ਇੱਕ ਤਰਪਾਲ ਕਟਰਾਂ ਤੇ ਰਹੀ ਦੇਣ ਵਾਲੀ। ਕੰਮ ਗਿਆ ਨਿੱਬੜ ਸਾਰਾ ਤੇ ਮਿਲਦੇ ਆ ਹੁਣ ਮੂੰਗੀ ਵਾਲੇ ਸੀਜ਼ਨ ਤੇ ਦੁਬਾਰਾ।